ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਹਾਂਜੀ, ਅੱਜ ਪੱਤਰ ਕਰਾਂਗੇ ਆਪਾਂ। ਤਕਰੀਬਨ ਇਹ 6ਵੀਂ 7ਵੀਂ ਜਮਾਤਾਂ ਤੋਂ ਸ਼ੁਰੂ ਹੋ ਜਾਂਦਾ ਲਿਖਣਾ। ਆਪਣੇ ਸ਼ਹਿਰ ਦੀ ਮਿਊਂਸੀਪਲ ਕਮੇਟੀ ਦੇ ਪ੍ਰਧਾਨ ਜਾਂ ਪਿੰਡ ਦੇ ਸਰਪੰਚ ਨੂੰ ਇੱਕ ਪੱਤਰ ਰਾਹੀਂ ਆਪਣੇ ਵਾਰਡ ਦੀਆਂ ਗਲੀਆਂ ਤੇ ਨਾਲੀਆਂ ਦੀ ਭੈੜੀ ਹਾਲਤ ਕਾਰਨ ਲੋਕਾਂ ਦੀਆਂ ਤਕਲੀਫਾਂ ਦੱਸਦੇ ਹੋਏ ਉਹਨਾਂ ਦੇ ਢੁਕਵੇਂ ਹੱਲ ਲਈ ਪੱਤਰ ਲਿਖਣਾ ਜੀ। ਠੀਕ ਹੈ ਜੀ। ਹੁਣ ਆਪਾਂ ਪੱਤਰ ਜਦੋਂ ਸ਼ੁਰੂ ਕਰਦੇ ਹੁੰਦੇ ਹਾਂ ਤਾਂ ਕੀ ਲਿਖਦੇ ਹਾਂ ਪਹਿਲਾਂ? ਖੱਬੇ ਹੱਥ ਸੇਵਾ ਵਿਖੇ। ਉਹ ਤੋਂ ਬਾਅਦ ਫਿਰ ਲਿਖਣਾ ਕਿਹਨੂੰ ਹੈ? ਪ੍ਰਧਾਨ ਸਾਹਿਬ ਨੂੰ, ਕੌਮਾ ਪਾਵਾਂਗੇ ਜਾਂ ਸਰਪੰਚ ਸਾਹਿਬ ਲਿਖਾਂਗੇ ਇੱਥੇ ਜੇ ਪਿੰਡ ਹੈ। ਠੀਕ ਹੈ ਜੀ। ਨਗਰ ਪਾਲਿਕਾ ਜੇ ਸ਼ਹਿਰ ਹੈ, ਜੇ ਪਿੰਡ ਹੈ ਫਿਰ ਇੱਥੇ ਲਿਖਾਂਗੇ ਆਪਾਂ ਪੰਚਾਇਤ। ਠੀਕ ਹੈ ਜੀ। ਹੁਣ ਨਗਰ ਪਾਲਿਕਾ ਕਿੱਥੇ ਦੀ ਹੈ? ਰਾਜਪੁਰਾ ਹੈ, ਖਰੜ ਹੈ, ਸਰਹਿੰਦ ਹੈ, ਜੋ ਵੀ ਹੈਗਾ ਉਹ ਲਿਖ ਦਾਂਗੇ। ਤੇ ਪੰਚਾਇਤ ਹੈ, ਜਿਹੜਾ ਕੋਈ ਪਿੰਡ ਹੈ, ਉੱਥੇ ਪਿੰਡ ਦਾ ਨਾਮ ਲਿਖ ਕੇ ਆਪਾਂ ਡੰਡੀ ਪਾ ਦਾਂਗੇ। ਵਿਸ਼ਾ ਕੀ ਹੈ ਜੀ ਅੱਗੇ? ਮੁਹੱਲੇ ਦੀਆਂ ਗਲੀਆਂ ਅਤੇ ਨਾਲੀਆਂ ਦੀ ਮੁਰੰਮਤ ਸੰਬੰਧੀ। ਸ਼੍ਰੀਮਾਨ ਜੀ ਹੈ ਜਾਂ ਸ਼੍ਰੀਮਤੀ ਜੀ ਹੈ, ਠੀਕ ਹੈ ਜੀ, ਉਸ ਹਿਸਾਬ ਨਾਲ ਲਿਖ ਦਾਂਗੇ। ਤੇ ਜੋ ਵੀ ਹੈ ਅੱਗੇ ਫਿਰ ਲਿਖਾਂਗੇ ਆਪਾਂ, ਬੇਨਤੀ ਹੈ ਕਿ ਸਾਡੇ ਨਗਰ ਦੇ ਵਾਰਡ ਨੰਬਰ 5 ਦੀਆਂ ਗਲੀਆਂ ਤੇ ਨਾਲੀਆਂ ਦੀ ਹਾਲਤ ਬਹੁਤ ਹੀ ਖਰਾਬ ਹੈ। ਹੁਣ ਇੱਥੇ ਆਪਾਂ ਨਗਰ ਦੇ ਵਾਰਡ ਨੰਬਰ, ਜੇ ਸ਼ਹਿਰ 'ਚ ਤਾਂ ਲਿਖਣਾ, ਜੇ ਪਿੰਡ 'ਚ ਆਪਾਂ ਫਿਰ ਉਦੋਂ ਲਿਖਣਾ ਉੱਥੇ ਪਿੰਡ ਦੀ ਗਲੀ ਕਿਹੜੀ ਹੈ, ਉਹਦਾ ਨੰਬਰ ਲਿਖ ਦਾਂਗੇ। ਠੀਕ ਹੈ ਜੀ। ਗਲੀਆਂ ਵਿੱਚ ਥਾਂ ਥਾਂ ਟੋਏ ਪਏ ਹੋਏ ਹਨ। ਇਹ ਟੋਏ ਹਰ ਸਮੇਂ ਨਾਲੀਆਂ ਦੇ ਗੰਦੇ ਪਾਣੀ ਨਾਲ ਭਰੇ ਰਹਿੰਦੇ ਹਨ। ਬਰਸਾਤ ਦੇ ਦਿਨਾਂ ਵਿੱਚ ਤਾਂ ਇਹਨਾਂ ਦੀ ਹਾਲਤ ਹੋਰ ਵੀ ਤਰਸਯੋਗ ਹੋ ਜਾਂਦੀ ਹੈ। ਇਸ ਵਾਰਡ ਦੀਆਂ ਜਾਂ ਫਿਰ ਪਿੰਡ ਦੇ ਵਿੱਚ ਲਿਖਣਾ ਆਪਾਂ ਇਸ ਗਲੀ ਦੀਆਂ, ਤੇ ਗਲੀਆਂ ਦੇ ਵਿੱਚ ਸਾਈਕਲ, ਸਕੂਟਰ, ਰਿਕਸ਼ੇ ਆਦਿ ਗਲੀਆਂ ਦੇ ਚਿੱਕੜ ਵਿੱਚ ਬੁਰੀ ਤਰ੍ਹਾਂ ਫਸ ਜਾਂਦੇ ਹਨ। ਪਿੰਡ ਦੇ ਵਿੱਚ ਆਪਾਂ ਲਿਖਾਂਗੇ ਮੁਹੱਲੇ ਦੀਆਂ, ਇਸ ਮੁਹੱਲੇ ਦੀਆਂ। ਠੀਕ ਹੈ ਜੀ। ਬਾਹਰੋਂ ਆਉਣ ਵਾਲੇ ਲੋਕਾਂ ਨੂੰ ਤਾਂ ਹੋਰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸਮੇਂ ਸਾਰੇ ਮੁਹੱਲੇ ਵਿੱਚ ਗੰਦਗੀ ਜਮ੍ਹਾਂ ਹੋ ਗਈ ਹੈ ਅਤੇ ਮੱਛਰ ਵੀ ਬਹੁਤ ਹੋ ਗਿਆ ਹੈ। ਜੇ ਅਧਿਕਾਰੀਆਂ ਵੱਲੋਂ ਨਾਲੀਆਂ ਅਤੇ ਗਲੀਆਂ ਦੀ ਮੁਰੰਮਤ ਤੁਰੰਤ ਨਾ ਕਰਵਾਈ ਗਈ ਤਾਂ ਮੁਹੱਲੇ ਵਿੱਚ ਕੋਈ ਨਾ ਕੋਈ ਗੰਭੀਰ ਬਿਮਾਰੀ ਫੈਲ ਜਾਣ ਦਾ ਡਰ ਹੈ। ਸੱਜੇ ਹੱਥ ਲਿਖਾਂਗੇ ਜੀ ਹੁਣ ਆਪ ਦਾ ਵਿਸ਼ਵਾਸ ਪਾਤਰ, ਤੇ ਹੇਠਾਂ ਨਾਮ ਲਿਖੋਗੇ ਜਿਹੜਾ ਲਿਖਣ ਵਾਲਾ। ਉਹ ਤੋਂ ਬਾਅਦ ਵਾਰਡ ਨੰਬਰ ਹੈ ਜਾਂ ਫਿਰ ਪਿੰਡ ਦੇ ਵਿੱਚ ਮੁਹੱਲਾ ਕਿਹੜਾ, ਉਹਦਾ ਨਾਮ ਲਿਖ ਦੋਗੇ। ਠੀਕ ਹੈ ਜੀ। ਉਹ ਤੋਂ ਬਾਅਦ ਕਿੱਥੇ ਦਾ, ਸ਼ਹਿਰ ਦਾ ਨਾਮ ਲਿਖ ਦੋਗੇ, ਜੇ ਪਿੰਡ ਹੈ ਤਾਂ ਪਿੰਡ ਦਾ ਨਾਮ ਲਿਖ ਦੋਗੇ ਤੇ ਪਿੱਛੇ ਡੰਡੀ ਪਾ ਦੋਗੇ। ਤੇ ਖੱਬੇ ਹੱਥ ਆ ਕੇ ਮਿਤੀ ਲਿਖੀ ਦਾ, ਇੱਥੇ ਮਿਤੀ ਲਿਖੀ ਦੀ ਹੈ, ਸ਼ਬਦਾਂ ਦੇ ਵਿੱਚ ਲਿਖਣੀ ਹੈ 15 ਜਾਂ ਜੋ ਵੀ। ਹੁਣ ਅੱਜ ਆਪਣੀ ਜਿਵੇਂ ਹੈਗੀ ਹੈ 10 ਸਤੰਬਰ ਤਾਂ 2025। ਠੀਕ ਹੈ ਜੀ। ਇਹ ਪੁਰਾਣੀ ਮਿਤੀ ਲਿਖੀ ਹੋਈ ਹੈ, ਇਹ ਨਹੀਂ ਲਿਖਾਂਗੇ ਆਪਾਂ। ਜਿਹੜੀ ਮਿਤੀ ਆਪਾਂ ਜਿਸ ਨੂੰ ਪੱਤਰ ਲਿਖਣਾ ਉਹ ਲਿਖਾਂਗੇ। ਠੀਕ ਹੈ ਜੀ। ਤੇ ਇਸੇ ਪੱਤਰ ਇਹਦੇ ਵਿੱਚ ਸ਼ਬਦਾਵਲੀ ਤੁਸੀਂ ਆਪਣੀ ਲਿਖ ਸਕਦੇ ਹੋ ਤੇ ਜਿਹਨੂੰ ਲਿਖਣੀ ਹੈ ਅਧਿਕਾਰੀ ਨੂੰ, ਉਹਦਾ ਨਾਮ ਉਸੇ ਹਿਸਾਬ ਨਾਲ ਲਿਖਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ।